ਸੌਦਾ ਸਾਧ ਰਾਮ ਰਹੀਮ ਹਾਲ ਹੀ ਦੇ ਵਿੱਚ ਇੱਕ ਪੈਰੋਲ ਭੁਗਤ ਕੇ ਆਇਆ ਹੈ, ਪੈਰੋਲ ਤੋਂ ਹੋ ਕੇ ਆਇਆ ਔਰ ਲੰਘੀ ਦਸ ਮਾਰਚ ਨੂੰ ਉਹ ਸੁਨਾਰੀਆ ਜੇਲ੍ਹ ਦੇ ਵਿੱਚ ਵਾਪਸ ਆਉਂਦਾ ਆ, ਯਾਨੀ ਕਿ ਉੱਨੀ ਜਨਵਰੀ ਨੂੰ ਉਸ ਨੂੰ ਪੈਰੋਲ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਦਸ ਮਾਰਚ ਤੱਕ ਉਸ ਦੀ ਇਹ ਪੈਰੋਲ ਚੱਲਦੀ ਹੈ। ਇਸ ਦੌਰਾਨ ਉਹ ਆਪਣੇ ਬਾਗਪਤ ਦੇ ਡੇਰੇ ਦੇ ਵਿੱਚ ਰਹਿੰਦਾ ਆ। ਹਾਲਾਂਕਿ ਇਹਨਾਂ ਮਸਲਿਆਂ ਨੂੰ ਲੈ ਕੇ ਫਿਲਹਾਲ ਇੱਕ ਵੱਡਾ ਹੁਕਮ ਸੁਣਾ ਦਿੱਤਾ ਗਿਆ। ਇਹ ਹੁਕਮ ਸੁਣਾਇਆ ਗਿਆ ਉਨੱਤੀ ਫਰਵਰੀ ਨੂੰ। ਉਨੱਤੀ ਫਰਵਰੀ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਹੁਕਮ ਸੁਣਾਇਆ ਸੀ ਕਿ ਸੌਦਾ ਸਾਧ ਨੂੰ ਹੁਣ ਮੁੜ ਤੋਂ ਹਰਿਆਣਾ ਸਰਕਾਰ ਪੈਰੋਲ ਨਹੀਂ ਦੇ ਸਕਦੀ, ਆਪਣੇ ਆਪ ਪੈਰੋਲ ਨਹੀਂ ਦੇ ਸਕਦੀ, ਕਿਉਂਕਿ ਦੋ ਸਾਲ ਦੇ ਅੰਦਰ ਅੰਦਰ ਖੱਟਰ ਸਰਕਾਰ ਨੇ ਸੱਤ ਵਾਰ ਪੈਰੋਲ ਦਿੱਤੀ ਹੈ ਸੌਦਾ ਸਾਧ ਨੂੰ। ਔਰ ਇਸੇ ਨੂੰ ਲੈ ਕੇ ਸਵਾਲ ਕੀਤਾ ਗਿਆ ਕਿ ਸਿਰਫ ਸੌਦਾ ਸਾਧ ਦੇ ਉੱਤੇ ਇੰਨੀ ਰਹਿਮਤ ਕੀਤੀ ਜਾ ਰਹੀ ਹੈ ਕਿ ਬਾਕੀ ਕੈਦੀਆਂ ਨੂੰ ਵੀ ਪੈਰੋਲ ਦਿੱਤੀ ਜਾ ਰਹੀ ਹੈ। ਸੌਦਾ ਸਾਧ ਦੋ ਸਾਲਾਂ ਦੇ ਵਿੱਚ ਸੱਤ ਵਾਰ ਪੈਰੋਲ ਤੇ ਜਾ ਚੁੱਕਿਆ, ਫਰਲੋਆਂ ਤੇ ਜਾ ਚੁੱਕਿਆ ਔਰ ਹਾਲ ਹੀ ਦੇ ਵਿੱਚ ਜਿਹੜੀ ਉੱਨੀ ਜਨਵਰੀ ਨੂੰ ਪੈਰੋਲ ਹੋਈ ਸੀ, ਉਹ ਵੀ ਪੰਜਾਹ ਦਿਨ ਵਾਸਤੇ ਪੈਰੋਲ ਸੀ, ਜਿਸ ਤੋਂ ਬਾਅਦ ਉਹ ਬਾਗਪਤ ਆਸ਼ਰਮ ਦੇ ਵਿੱਚ ਚਲਾ ਗਿਆ ਸੀ। ਹੁਣ ਉਨੱਤੀ ਫਰਵਰੀ ਨੂੰ ਇਸ ਪਟੀਸ਼ਨ ਦੇ ਉੱਤੇ ਜਿਹੜੀ ਐਸਜੀਪੀਸੀ ਨੇ ਪਾਈ ਸੀ, ਉਸ ਉੱਤੇ ਹਾਈ ਕੋਰਟ ਨੇ ਆਪਣਾ ਹੁਕਮ ਸੁਣਾਇਆ। ਹਾਈ ਕੋਰਟ ਨੇ ਪਹਿਲਾਂ ਤਾਂ ਸਵਾਲ ਕੀਤਾ, ਉਸ ਤੋਂ ਬਾਅਦ ਹੁਕਮ ਸੁਣਾਇਆ ਕਿ ਹਰਿਆਣਾ ਸਰਕਾਰ ਇਸ ਉੱਤੇ ਆਪ ਮੁਹਾਰੇ ਫੈਸਲਾ ਨਹੀਂ ਲੈ ਸਕਦੀ, ਜਿਸ ਵਾਸਤੇ ਉਸ ਨੂੰ ਹਾਈ ਕੋਰਟ ਤੋਂ ਪਰਮਿਸ਼ਨ ਲੈਣੀ ਪਵੇਗੀ। ਹਾਲਾਂਕਿ ਇਹ ਫੈਸਲਾ ਜ਼ਰੂਰ ਸੁਣਾ ਦਿੱਤਾ ਜਾਂਦਾ ਹੈ, ਸੌਦਾ ਸਾਧ ਵਾਪਸ ਜੇਲ੍ਹ 'ਚ ਚਲ ਜਾਂਦਾ ਹੈ, ਸੁਨਾਰੀਆ ਜੇਲ੍ਹ ਜਿੱਥੇ ਉਹ ਬੰਦ ਹੈਗਾ, ਨਜ਼ਰਬੰਦ ਹੈ, ਉੱਥੇ ਚਲ ਜਾਂਦਾ। ਪਰ ਉਸ ਤੋਂ ਬਾਅਦ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਹਰਿਆਣਾ ਦੇ ਡੀਜੀਪੀ ਜੇਲ੍ਹਾਂ ਦੇ ਵੱਲੋਂ ਇੱਕ ਵੱਡਾ ਹੁਕਮ ਜਾਰੀ ਕੀਤਾ ਗਿਆ। ਲਿਖਤੀ ਹੁਕਮ ਸੁਨਾਰੀਆ ਜੇਲ੍ਹ ਦੇ ਸੁਪਰਡੈਂਟ ਨੂੰ ਲਿਖਿਆ ਗਿਆ ਔਰ ਉਸ ਹੁਕਮ ਦੇ ਵਿੱਚ ਸਾਫ਼ ਕਿਹਾ ਗਿਆ ਹੈ ਕਿ ਬਗੈਰ ਹਾਈ ਕੋਰਟ ਦੀ ਪਰਮਿਸ਼ਨ ਦੇ ਸੌਦਾ ਸਾਧ ਨੂੰ ਪੈਰੋਲ ਨਹੀਂ ਮਿਲ ਸਕਦੀ। ਉਹ ਭਾਵੇਂ ਹਰਿਆਣਾ ਦੀ ਸਰਕਾਰ ਹੀ ਕਿਉਂ ਨਾ ਹੁਕਮ ਕਰੇ, ਤਾਂ ਵੀ ਇੱਕ ਵਾਰ ਹਾਈ ਕੋਰਟ ਦੇ ਹੁਕਮ ਜ਼ਰੂਰੀ ਹੋਣਗੇ। ਤਾਂ ਦੱਸ ਦਈਏ ਕਿ ਖੱਟਰ ਸਰਕਾਰ ਦੇ ਸਮੇਂ ਦੇ ਵਿੱਚ ਸੱਤ ਵਾਰ ਦੋ ਸਾਲ ਦੇ ਅੰਦਰ ਅੰਦਰ ਪੈਰੋਲਾਂ ਤੇ ਜਾ ਆਇਆ ਸੌਦਾ ਸਾਧ, ਪਰ ਹੁਣ ਇਸ ਤਰ੍ਹਾਂ ਨਹੀਂ ਹੋਣ ਦਿੱਤਾ ਜਾਵੇਗਾ। ਇਸ ਬਾਰੇ ਡੀਜੀਪੀ ਜੇਲ੍ਹਾਂ ਦੇ ਵੱਲੋਂ ਵੀ ਹੁਕਮ ਸੁਣਾ ਦਿੱਤਾ ਗਿਆ। ਡੀਜੀਪੀ ਜੇਲ੍ਹਾਂ, ਹਰਿਆਣਾ ਦੇ ਡੀਜੀਪੀ ਦੇ ਵੱਲੋਂ ਇਹ ਹੁਕਮ ਸੁਣਾਇਆ ਗਿਆ ਔਰ ਨਾਲ ਦੀ ਨਾਲ ਇਹ ਵੀ ਇੱਕ ਲੈਟਰ ਜਿਹੜੀ ਹੈ ਸੁਪਰਡੈਂਟ ਨੂੰ ਲਿਖ ਕੇ ਭੇਜੀ ਗਈ ਹੈ, ਜਿਸ ਦੇ ਵਿੱਚ ਲਿਖਤੀ ਹੁਕਮ ਨੇ ਕਿ ਜਦ ਤੱਕ ਹਾਈ ਕੋਰਟ ਦਾ ਹੁਕਮ ਨਹੀਂ ਹੋਵੇਗਾ, ਅਗਲੀ ਪੈਰੋਲ ਸੌਦਾ ਸਾਧ ਨੂੰ ਨਹੀਂ ਦਿੱਤੀ ਜਾਵੇਗੀ। ਲਗਾਤਾਰ ਪੈਰੋਲ ਤੇ ਆ ਰਿਹਾ ਸੀ, ਜਿਵੇਂ ਕਿ ਦੱਸਿਆ ਜਾ ਰਿਹਾ ਕਿ ਦੋ ਸਾਲਾਂ ਦੇ ਵਿੱਚ ਸੱਤ ਵਾਰ ਪੈਰੋਲ ਤੇ ਬਾਹਰ ਆ ਚੁੱਕਿਆ ਸੌਦਾ ਸਾਧ ਔਰ ਹਾਲ ਹੀ ਦੇ ਵਿੱਚ ਦੁਬਾਰਾ ਪੈਰੋਲ ਤੇ ਆਇਆ ਸੀ। ਇਹ ਮੰਨਿਆ ਜਾਂਦਾ ਹੈ ਕਿ ਜਦੋਂ ਚੋਣਾਂ ਨਜ਼ਦੀਕ ਹੁੰਦੀਆਂ ਨੇ, ਖਾਸ ਕਰਕੇ ਜਿਹੜੀਆਂ ਵੱਡੀਆਂ ਚੋਣਾਂ ਹੁੰਦੀਆਂ ਨੇ ਉਹ ਨਜ਼ਦੀਕ ਹੁੰਦੀਆਂ ਨੇ, ਤੇ ਉਦੋਂ ਸੌਦਾ ਸਾਧ ਦੀਆਂ ਫੇਰੀਆਂ ਜੇਲੋਂ ਬਾਹਰ ਤੇ ਬਾਹਰੋਂ ਅੰਦਰ ਸ਼ੁਰੂ ਹੋ ਜਾਂਦੀਆਂ ਨੇ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਜਿੱਥੇ ਪਹਿਲਾਂ ਇਹ ਹਾਲਾਤ ਬਣੇ ਰਹੇ, ਭਾਵੇਂ ਉਹ ਵਿਧਾਨ ਸਭਾ ਚੋਣਾਂ ਹੋਣ, ਭਾਵੇਂ ਉਹ ਹੁਣ ਆਉਣ ਵਾਲੀਆਂ ਲੋਕ ਸਭਾ ਚੋਣਾਂ ਹੋਣ, ਇਹਨਾਂ ਦੇ ਮੱਦੇਨਜ਼ਰ ਵੱਡਾ ਹੁਕਮ ਸੁਣਾ ਦਿੱਤਾ ਗਿਆ ਔਰ ਹੁਣ ਸੌਦਾ ਸਾਧ ਦਾ ਪੈਰੋਲ ਤੇ ਬਾਹਰ ਆਉਣਾ ਹਰਗਿਜ਼ ਮੁਮਕਿਨ ਨਹੀਂ ਹੋਵੇਗਾ, ਬਹੁਤ ਹੀ ਜ਼ਿਆਦਾ ਔਖਾ ਹੋ ਜਾਵੇਗਾ। ਆਉਂਦੇ ਸਮੇਂ ਨੂੰ ਹੁਣ ਕੀ ਕੀਤਾ ਜਾਵੇਗਾ, ਹੁਕਮ ਸੁਣਾ ਦਿੱਤੇ ਗਏ ਨੇ, ਇੰਪਲੀਮੈਂਟੇਸ਼ਨ ਕਿਸ ਤਰ੍ਹਾਂ ਦੀ ਰਹਿੰਦੀ ਹੈ, ਕਿ ਦੁਬਾਰਾ ਪੈਰੋਲ ਦਿੱਤੀ ਜਾਵੇਗੀ ਸੌਦਾ ਸਾਧ ਨੂੰ ਜਾਂ ਨਹੀਂ, ਇਹ ਸਮਾਂ ਦੱਸੇਗਾ, ਪਰ ਫਿਲਹਾਲ ਹੁਕਮ ਜਿਹੜੇ ਨੇ ਉਹ ਸੁਣਾ ਦਿੱਤੇ ਗਏ ਨੇ।
Subscribe to One India channel and never miss an update.